ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ engineer JP Singh, channel JP ਬੋਲਦਾ ਤੋਂ। ਅੱਜ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਚਰਚਾ ਕਰਨ ਲਈ ਮੈਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਇਆ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ U S A America ਦੇ ਵਿੱਚ ਹੁਣੇ-ਹੁਣੇ ਇਲੈਕਸ਼ਨ ਹੋ ਹਟੇ ਨੇ ਤੇ ਉਥੋਂ ਦੇ ਰਾਸ਼ਟਰਪਤੀ ਜਿਹੜੇ ਟਰੰਪ ਜੀ ਨੇ, ਉਹਨਾਂ ਨੇ ਆਪਣੀ ਆਵਾਮ ਦੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਅਗਰ ਮੈਨੂੰ ਤੁਸੀਂ ਜਿਤਾ ਦਿੰਦੇ ਹੋ ਤੇ ਜਿੰਨੇ ਵੀ ਪ੍ਰਵਾਸੀ ਜੋ ਅਨਲੀਗਲ ਤੌਰ ਦੇ ਉੱਤੇ ਉਹਨਾਂ ਦੀ ਕੰਟਰੀ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾਏਗਾ। ਕੁਰਸੀ ਤੇ ਬੈਠੇ ਉਹਨਾਂ ਨੇ ਪਹਿਲਾ ਜਿਹੜਾ ਵਾ ਕੰਮ ਇਹੀ ਸ਼ੁਰੂ ਕਰ ਦਿੱਤਾ, ਜਿਸ ਵਿੱਚ ਬਹੁਤ ਸਾਰੇ ਭਾਰਤੀ ਵੀ ਤੇ ਹੋਰ ਵੀ ਦੇਸ਼ਾਂ ਦੇ ਲੋਕ ਜਿਹੜੇ ਆ ਗਏ ਨੇ। ਤਕਰੀਬਨ ਸਤਾਰਾਂ ਹਜ਼ਾਰ ਦੇ ਕਰੀਬ ਉਹਨਾਂ ਨੇ ਉਹਨਾਂ ਦੀ ਸ਼ਨਾਖਤ ਕੀਤੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜਿਸ ਦੇ ਵਿੱਚ ਪਹਿਲਾ ਬੈਚ ਜਿਹੜਾ ਇੱਕ ਸੌ ਚਾਰ ਬੰਦੇ ਦਾ ਭਾਰਤੀਆਂ ਦਾ ਅੱਜ ਸਵੇਰੇ ਹਿੰਦੁਸਤਾਨ ਭੇਜਿਆ ਵਾ, ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਵਿੱਚ ਪੁੱਜਾ ਵਾ, ਜਿਹਦੇ ਵਿੱਚ ਬਹੁਤ ਸਾਰੇ ਪੰਜਾਬੀ ਵੀ ਨੇ। ਅਨਲੀਗਲ ਤੌਰ ਦੇ ਉੱਤੇ ਬਾਰਡਰ ਨੂੰ ਟੱਪ ਕੇ ਜੰਗਲਾਂ ਤੋਂ ਹੁੰਦੇ ਹੋਏ ਅਮਰੀਕਾ ਦੇ ਵਿੱਚ ਦਾਖਲ ਹੋਏ। ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਜਿੰਨਾ ਕੁ ਪੈਸਾ ਖਰਚ ਕੇ ਏਜੰਟਾਂ ਨੇ ਉਹਨਾਂ ਨੂੰ ਬਹੁਤ ਲੁੱਟਿਆ। ਮੈਂ ਤੇ ਇੱਥੋਂ ਤੱਕ ਵੀ ਕੱਲ੍ਹ ਇੱਕ ਖਬਰ ਆਪਣੇ ਨੈਸ਼ਨਲ ਚੈਨਲ ਦੇ ਉੱਤੇ ਪ੍ਰਸਾਰਿਤ ਹੋ ਰਹੀ ਸੀ ਕਿ ਇੱਕ ਬੰਦੇ ਦੀ ਖਬਰ ਦੱਸ ਰਹੀ ਕਿ ਸੱਤਰ ਲੱਖ ਰੁਪਈਆ ਦੇ ਕੇ ਉਹ ਕੈਨੇਡਾ ਦੇ ਥਰੂ ਅਮਰੀਕਾ ਪਹੁੰਚਿਆ। ਤੁਸੀਂ ਹਿਸਾਬ ਲਾ ਲਓ ਕਿ ਸੱਤਰ ਲੱਖ ਰੁਪਈਆ ਇਕੱਠਾ ਕਰਨਾ ਮੁੜ ਕੇ ਕਿੰਨਾ ਔਖਾ ਹੋ ਜਾਂਦਾ। ਤੇ ਜਦੋਂ ਉਹਨਾਂ ਨੇ ਡਿਪੋਰਟ ਕਰਕੇ ਅੱਜ ਉਹਨਾਂ ਨੂੰ ਘੱਲ ਦਿੱਤਾ, ਪਿੱਛੇ ਜ਼ਮੀਨਾਂ ਵੀ ਵੇਚ ਕੇ ਚਲੇ ਗਏ ਤੇ ਬੇਰੁਜ਼ਗਾਰ ਵੀ ਹੋ ਗਏ। ਹੁਣ ਮਸਲਾ ਇਹ ਆ ਕਿ ਜਿਨ੍ਹਾਂ ਨੇ ਕਰਜ਼ੇ ਚੁੱਕੇ ਸੀ, ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਵੇਚੀਆਂ ਸੀ, ਉਹਨਾਂ ਕੋਲ ਕੱਖ ਨਹੀਂ ਰਿਹਾ। ਉਹਨਾਂ ਦੇ ਮਾਂ-ਬਾਪ ਦਾ ਕੀ ਹਾਲ ਆ, ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਪਿੱਛੇ ਹੋਣਾ ਵਾ, ਇਹ ਤੇ ਰੱਬ ਜਾਣਦਾ ਤੇ ਜਾਂ ਉਹ ਜਾਣਦੇ ਨੇ। ਬੇਰੁਜ਼ਗਾਰ ਹੋ ਹੋ ਗਏ ਨੇ। ਨਾ ਉਹਨਾਂ ਨੂੰ ਪੰਜਾਬ 'ਚ ਤੇ ਪਹਿਲਾਂ ਬੇਰੁਜ਼ਗਾਰੀ ਬਹੁਤ ਚੱਲੀ ਹੈ, ਨਾ ਉਹਨਾਂ ਨੂੰ ਇੱਥੇ ਕੰਮ ਮਿਲਿਆ ਤੇ ਨਾ ਉੱਧਰ ਦੇ ਰਹੇ। ਇਹ ਤੇ ਬੜਾ ਦੁਖਾਂਤ ਆ ਪੰਜਾਬ ਦਾ ਕਿ ਅਸੀਂ ਬਾਹਰ ਨੂੰ ਭੱਜਦੇ ਆ। ਚਲੋ ਭੱਜਣ ਦਾ ਵੀ ਇੱਕ ਇਸ ਕਰਕੇ ਭੱਜ ਰਹੇ ਕਿ ਪੰਜਾਬ ਦੇ ਵਿੱਚ ਨੌਕਰੀਆਂ ਨਾ ਮਿਲਣ ਕਰਕੇ ਜਾਂ ਹਿੰਦੁਸਤਾਨ 'ਚ ਨੌਕਰੀਆਂ ਦੀ ਘਾਟ ਕਰਕੇ ਅਸੀਂ ਆਪਣੀ ਰੋਜੀ ਰੋਟੀ ਲਈ ਬਾਹਰਲੇ ਮੁਲਕਾਂ 'ਚ ਜਾਂਦੇ ਆ। ਪਰ ਜਾਣਾ ਤੇ ਚਲੋ ਤਰੀਕੇ ਲੀਗਲ ਵੀ ਨੇ, ਪਰ ਅਸੀਂ ਅਨਲੀਗਲ ਤਰੀਕੇ ਨਾਲ ਸਾਡੇ ਹੀ ਭਰਾ ਜਿਹੜੇ ਉੱਥੇ ਗਏ ਨੇ, ਅੱਜ ਡਿਪੋਰਟ ਹੋ ਕੇ ਆਏ ਨੇ। ਤੇ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਉਹਨਾਂ ਦੀ ਬਾਂਹ ਫੜੇ, ਉਹਨਾਂ ਦੀ ਬਾਂਹ ਫੜੇ, ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਉੱਤੇ ਲਾਵੇ ਤਾਂ ਜੋ ਪੰਜਾਬ ਦੇ ਵਿੱਚ ਕਿਤੇ ਫੇਰ ਤੋਂ ਕ੍ਰਾਈਮ ਨਾ ਵੱਧ ਜਾਏ। ਕਿਉਂਕਿ ਜਿਸ ਬੰਦੇ ਨੂੰ ਰੋਟੀ ਤੋਂ ਵੀ ਆਤਰ ਹੋ ਜਾਂਦਾ, ਕਰਜ਼ੇ ਵਾਲਿਆਂ ਨੇ ਉਹਨਾਂ ਨੂੰ ਤੰਗ ਕਰਨਾ ਤੇ ਬੰਦਾ ਹਮੇਸ਼ਾ ਗਲਤ ਰਸਤੇ ਤੇ ਪੈਂਦਾ। ਜਦੋਂ ਗਲਤ ਰਸਤੇ ਤੇ ਪੈਂਦਾ ਤੇ ਗਲਤ ਹੀ ਤਰੀਕੇ ਅਪਣਾਉਂਦਾ ਵਾ ਤੇ ਉਹਦੇ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ। ਉਹਨਾਂ ਨੂੰ ਗਲ ਨਾ ਲਾਉਣ। ਮੇਰੀ ਤੇ ਬੇਨਤੀ ਕਰ ਰਿਹਾ ਮੈਂ ਆਪਣੇ ਚੈਨਲ ਦੇ ਥਰੂ ਵੀ ਪੰਜਾਬ ਸਰਕਾਰ ਨੂੰ ਕਿ ਜਿਹੜੇ ਬੱਚੇ ਭਟਕ ਗਏ ਸੀ, ਗਲਤ ਅਨਲੀਗਲ ਤਰੀਕੇ ਨਾਲ ਯੂ ਐਸ ਏ 'ਚ ਗਏ ਸੀ ਤੇ ਉਹਨਾਂ ਨੂੰ ਹੁਣ ਆ ਗਏ ਨੇ, ਤੇ ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਤੇ ਲਾਇਆ ਜਾਵੇ ਤਾਂ ਜੋ ਆਪਣਾ ਕਰਜ਼ਾ ਲਾਹ ਸਕਣ।
ਬਾਕੀ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅੱਗੇ ਵੀ ਬੇਨਤੀ ਹੈ ਜੀ ਕਿ ਨਰਿੰਦਰ ਮੋਦੀ ਜੀ ਜਾ ਕੇ USA ਵਾਲੇ ਦੇ ਜਿਹੜਾ ਉਹਨਾਂ ਦਾ ਰਾਸ਼ਟਰਪਤੀ, ਉਹਨਾਂ ਅੱਗੇ ਬੇਨਤੀ ਕਰਨ, ਉਹਨਾਂ ਨਾਲ ਗੱਲਬਾਤ ਕਰਨ ਕਿ ਚਲੋ ਜੋ ਵੀ ਬੰਦੇ ਗਏ ਸੀ, ਭਟਕ ਗਏ ਸੀ ਜਾਂ ਜਿਸ ਤਰੀਕੇ ਨਾਲ ਵੀ ਗਏ ਆ, ਕਮ ਸੇ ਕਮ ਉਹਨਾਂ ਨੂੰ ਉੱਥੇ ਰਹਿਣ ਦੇਣ, ਕਿਉਂਕਿ ਉਹ ਬਹੁਤ ਖਰਚੇ ਦੇ ਨਾਲ ਉੱਥੇ ਪਹੁੰਚੇ ਨੇ। ਕੈਨੇਡਾ ਔਰ USA ਦੀਆਂ ਸਰਕਾਰਾਂ ਸਿਰਫ ਪ੍ਰਵਾਸੀਆਂ ਉੱਤੇ ਹੀ ਜਿੰਦੀਆਂ, ਉਹਨਾਂ ਦੀ ਕਮਾਈ ਖਾਂਦੀਆਂ ਨੇ, ਮਲਾਈ ਮਲਾਈ ਖਾ ਜਾਂਦੇ ਤੇ ਜਦੋਂ ਇਹੋ ਜਿਹੀ ਗੱਲਾਂ ਹੁੰਦੀ ਤੇ ਮੱਖਣ 'ਚ ਵਾਲ ਵਾਂਗੂ ਕੱਢ ਕੇ ਬਾਹਰ ਸੁੱਟ ਦਿੰਦੇ ਨੇ। ਇਹ ਵੀ ਉਹਨਾਂ ਦੀ ਇੱਕ ਬੜੀ ਤਰਾਸਦੀ ਆ ਕਿ ਜਿਹੜੇ ਹੁਣ ਉੱਥੇ ਰਹਿ ਗਏ ਨੇ, ਉਹ ਨਾ ਵਾਪਸ ਭੇਜਣ, ਕਿਉਂਕਿ ਉਹ ਸਾਰਾ ਕਰਜ਼ਾ ਚੁੱਕ ਕੇ ਗਏ ਸੀ। ਕੋਈ ਬੰਦਾ ਆਪਣੇ ਮਜਬੂਰੀ ਕਰਕੇ ਹੀ ਜਾਂਦਾ ਵਾ। ਤੇ ਜਿਹੜੇ ਅੱਜ ਭਾਰਤੀ ਆ ਗਏ ਨੇ, ਹੁਣ ਦੇਖੋ ਕਿੱਡੀ ਗੱਲ, ਨੂੰ ਹੱਥ ਘੜੀਆਂ ਲਾ ਕੇ ਤੇ ਆਰਮੀ ਦੇ ਜਹਾਜ਼ 'ਚ ਭੇਜਿਆ ਗਿਆ। ਚਲੋ ਮਾਵਾਂ ਦੇ ਪੁੱਤ, ਜੇ ਪੁੱਤ ਵਾਹਵਾ ਚਿਰਾਂ ਬਾਅਦ ਪ੍ਰਦੇਸਾਂ 'ਚ ਆਉਂਦੇ ਨੇ ਤੇ ਮਾਵਾਂ ਬੜੀ ਖੁਸ਼ੀ-ਖੁਸ਼ੀ ਏਅਰਪੋਰਟ ਤੇ ਉਹਨਾਂ ਨੂੰ ਰਿਸੀਵ ਕਰਨ ਜਾਂਦੀਆਂ ਨੇ। ਪਰ ਅੱਜ ਉਹਨਾਂ ਦਾ ਪਰਿਵਾਰ ਰਿਸੀਵ ਕਰਨ ਤੇ ਜ਼ਰੂਰ ਪਹੁੰਚਿਆ, ਪਰ ਬੜੀ ਦੁਖੀ ਮਨ ਨਾਲ ਪਹੁੰਚਿਆ ਕਿ ਸਾਡੇ ਬੱਚੇ ਸਦਾ ਲਈ ਉੱਥੋਂ ਡਿਪੋਰਟ ਹੋ ਕੇ ਆ ਗਏ ਨੇ। ਬੜਾ ਮਨ ਨੂੰ ਦੁੱਖ ਲੱਗਾ। ਇੱਕ ਵਾਰੀ ਫੇਰ ਬੇਨਤੀ ਆ ਸਰਕਾਰਾਂ ਅੱਗੇ ਕਿ ਜਿਹੜੇ ਵੀ ਆਏ ਨੇ ਪਰਿਵਾਰਾਂ ਦੇ ਜੀ, ਉਹਨਾਂ ਨੂੰ ਗਲ ਨਾਲ ਲਾ ਕੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਇੰਨੀਆਂ ਗੱਲਾਂ ਨਾਲ ਤੁਸੀਂ ਮੇਰੇ ਨਾਲ ਸਹਿਮਤ ਜੇ ਤੇ ਤੁਸੀਂ ਕਮੈਂਟਾਂ ਵਿੱਚ ਲਿਖਣਾ। ਫਿਰ ਮਿਲਦੇ ਹਾਂ ਕਿਸੇ ਨੈਕਸਟ ਮੁੱਦੇ ਤੇ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।